ਸਰਕਾਰੀ ਆਈਟੀਆਈ ਨਵਾਂਸ਼ਹਿਰ ਵਿੱਚ ਡਿਪਟੀ ਕਮਿਸ਼ਨਰ ਮਾਨਯੋਗ ਰਜੇਸ਼ ਧੀਮਾਨ ਜੀ ਵੱਲੋਂ ਇੱਕ ਨਵੀਂ ਸ਼ੁਰੂਆਤ ਕੀਤੀ ਗਈ, ਮਿਸ਼ਨ ਪ੍ਰਗਤੀ, ਜਿਸ ਦੇ ਤਹਿਤ ਸਕੂਲਾਂ ਕਾਲਜਾਂ ਦੇ ਬੱਚਿਆਂ ਨੂੰ ਭਰਤੀ ਹੋਣ ਲਈ, ਚਾਹੇ ਉਹ ਫੌਜ ਦੀ ਭਰਤੀ ਹੈ, ਚਾਹੇ ਪੁਲਿਸ ਦੀ ਭਰਤੀ ਹੈ ਜਾਂ ਕੋਈ ਵੀ ਹੋਰ ਡਿਪਾਰਟਮੈਂਟ ਵਿੱਚ ਉਹਨਾਂ ਨੇ ਸਰਕਾਰੀ ਤੌਰ 'ਤੇ ਜੋਬ ਲੈਣੀ ਹੈ, ਉਹਦੇ ਲਈ ਮੋਟੀਵੇਸ਼ਨਲ ਵਿਚਾਰ ਅਤੇ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਐਕਸਪਰਟ ਦੇ ਕੋਲੋਂ ਲੈਕਚਰ ਕਰਾਉਣ ਦੀ ਕਲਾਸ ਸ਼ੁਰੂ ਕੀਤੀ ਹੈ, ਜੋ 2 ਘੰਟੇ ਦੀ ਕਲਾਸ ਹੋਵੇਗੀ। ਉਸ ਤੋਂ ਬਾਅਦ 1 ਘੰਟੇ ਦਾ ਪ੍ਰੈਕਟੀਕਲ ਹੋਏਗਾ। ਉਪਰੰਤ ਲਗਭਗ 1 ਮਹੀਨਾ ਇਹ ਕਲਾਸ ਚੱਲਿਆ ਕਰੇਗੀ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਮਾਹਰ ਆ ਕੇ ਆਪਣੇ ਵਿਚਾਰ ਦੇਣਗੇ। ਇਹ ਸ਼ੁਰੂਆਤ 3/2 ਤੋਂ ਸ਼ੁਰੂ ਹੋਈ ਹੈ। ਆਓ ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ ਤੇ ਦੇਖਦੇ ਹਾਂ ਉੱਥੇ ਦੀਆਂ ਝਲਕੀਆਂ।
ਕੰਪੀਟੀਸ਼ਨ ਦੀ ਤਿਆਰੀ ਕਰਨਾ ਚਾਹੁੰਦੇ ਨੇ, ਜਿਹੜੇ ਫਿਜ਼ੀਕਲ ਦੀ ਤਿਆਰੀ ਕਰਨਾ ਚਾਹੁੰਦੇ ਨੇ, ਉਹ ਬੱਚਿਆਂ ਨੂੰ ਮੁਫਤ ਟ੍ਰੇਨਿੰਗ ਦਿੱਤੀ ਜਾਵੇਗੀ। ਇਹ ਸਾਰਾ ਉਪਰਾਲਾ ਇੱਕ ਇਨੀਸ਼ੀਏਟਿਵ ਤੋਂ ਸ਼ੁਰੂ ਹੋਇਆ ਹੈ, ਜਿਹੜਾ ਇਨੀਸ਼ੀਏਟਿਵ ਸਿਰਫ ਡੀਸੀ ਸਰ ਨੇ ਲਿੱਤਾ ਹੈ, because ਉਹਨਾਂ ਨੇ ਸਿਰਫ ਇੱਕ ਵਿਚਾਰ ਸਾਂਝਾ ਕੀਤਾ ਕਿ ਆਪਾਂ ਇਹ ਬੱਚਿਆਂ ਨੂੰ ਸਿਖਲਾਈ ਦੇਣਾ ਚਾਹੁੰਦੇ ਹਾਂ, ਇਹ ਬੱਚਿਆਂ ਨੂੰ ਆਪਣੇ ਬੱਚੇ ਕੰਪੀਟੀਸ਼ਨ ਕਲੀਅਰ ਕਰ ਸਕਣ, ਤਾਂ ਉਹਨਾਂ ਨੇ ਇਹ
ਸਾਰੇ ਵੀ ਐਗਜ਼ਾਮਸ ਕਲੀਅਰ ਕਰਕੇ ਆਏ ਨੇ, ਆਪਾਂ ਪੜ੍ਹਦੇ ਹੁੰਦੇ ਸੀ ਤੇ ਇਹੀ ਹੁੰਦੀ ਹੈ ਕਿ ਜੋ ਕੋਈ ਕਦੇ ਕਦੇ ਅੱਛਾ ਟੀਚਰ ਕੋਈ ਮਿਲ ਜਾਂਦਾ ਹੈ ਤੇ ਉਹਦੇ ਨਾਲ ਆਪਣੀ ਪੂਰੀ ਜ਼ਿੰਦਗੀ ਸੰਵਰ ਜਾਂਦੀ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਉਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਟੀਚਰਸ ਦਾ ਸਨਮਾਨ ਕਰੋ ਤੇ ਉਪਰਾਲੇ ਨੂੰ ਪੂਰੀ ਤਰੀਕੇ ਨਾਲ ਇਸਤੇਮਾਲ ਕਰ ਲਓ। ਤੇ ਬਹੁਤ ਬਹੁਤ ਆਲ ਦਾ ਬੈਸਟ ਸਾਰਿਆਂ ਨੂੰ। ਤੇ ਮੇਰੇ ਵੱਲੋਂ ਤੁਹਾਨੂੰ ਇਹੀ, ਮੈਂ ਸਵੇਰੇ ਵੀ ਤੁਹਾਨੂੰ ਕਿਹਾ ਸੀ ਕਿ ਤੁਸੀਂ ਇੱਕ ਲਿਸਟ ਬਣਾ ਕੇ ਰੱਖੋ, ਜਿਹੜੇ ਜਿਹੜੇ ਐਗਜ਼ਾਮਸ ਤੁਸੀਂ ਕਰਨਾ ਚਾਹੁੰਦੇ ਹੋ ਤੇ ਕੀ ਕੀ ਉਹਨਾਂ ਦਾ ਸਿਲੇਬਸ ਹੈਗਾ, ਕਿ ਕੀ ਕੀ
ਦਿੱਤੀਆਂ ਜਾਂਦੀਆਂ ਨੇ। ਉਹਦਾ ਤੁਹਾਨੂੰ ਜਿਹੜਾ ਗਿਆਨਮ ਇੰਸਟੀਚਿਊਟ ਹੈ, ਜਿਹੜੀ ਕਿ ਨੈਸ਼ਨਲ ਪੱਧਰ ਤੇ ਇਹਨਾਂ ਨੇ ਬਹੁਤ ਵਧੀਆ ਕੋਚਿੰਗ ਦਿੱਤੀ ਹੈਗੀ ਹੈ, ਉਹਨਾਂ ਦੀ ਬ੍ਰਾਂਚਿਸ ਹੈਗੀਆਂ ਨੇ, ਸਪੈਸ਼ਲ ਉਰੇ ਆਏ ਨੇ, 2 ਘੰਟੇ ਦੇ ਲੈਕਚਰ ਹੋਣਗੇ, ਤੁਹਾਨੂੰ ਬੜਾ ਤਰਤੀਬਵਾਰ ਤਰੀਕੇ ਨਾਲ ਤੁਹਾਨੂੰ ਪੜ੍ਹਾਇਆ ਜਾਊਗਾ। ਇਹਦੇ 'ਚ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ, ਇਹ ਦੱਸਣਾ ਵੀ ਇਹ ਸੋਚਣਾ ਨਹੀਂ ਵੀ ਪੇਪਰ ਲੰਘ ਗਏ ਜੀ, ਪੇਪਰ ਤਾਂ ਹਰ ਸਾਲ ਆਉਂਦੇ ਰਹਿੰਦੇ ਨੇ। ਤੁਸੀਂ ਪਹਿਲਾਂ ਆਪਣੀ ਰੂਟੀਨ ਵਿੱਚ ਪੰਕਚੁਅਲਿਟੀ ਰੱਖਣੀ ਹੈ। ਇਸ ਤੋਂ ਬਾਅਦ ਤੁਹਾਨੂੰ ਉੱਥੇ ਗਰਾਊਂਡ 'ਚ ਲੈ ਜਾਇਆ ਜਾਏਗਾ। ਤੁਸੀਂ ਜੇ ਭੱਜਣਾ ਚਾਹੁੰਦੇ ਹੋ ਤਾਂ ਭੱਜ ਵੀ ਸਕਦੇ ਹੋ। ਤੋ ਹਲੇ ਜਿੰਨੀ ਤੁਹਾਡੀ ਸਟਰੈਂਥ ਮੁਤਾਬਕ, ਹਰ ਇੱਕ ਬੱਚੇ ਦੀ ਸਰੀਰਕ ਸ਼ਮਤਾ ਥੋੜ੍ਹੀ ਵੱਖ-ਵੱਖ ਹੋ ਸਕਦੀ ਹੈ, ਪਰ ਜਿਹੜੀ ਮੈਂਟਲ ਜਾਂ ਜੋ ਮਾਨਸਿਕ ਅਵਸਥਾ ਸਭ ਦੀ ਸੇਮ ਹੁੰਦੀ ਹੈ। ਤੁਸੀਂ ਪੜ੍ਹ ਕੇ ਉਰੇ ਜਿੰਨਾ ਟਾਈਮ, ਚਾਹੇ ਅੱਧਾ ਘੰਟਾ, ਚਾਹੇ ਪੌਣਾ ਘੰਟਾ, ਜਿੰਨਾ ਕਰ ਸਕਦੇ ਹੋ, ਜ਼ਰੂਰ ਗਰਾਊਂਡ ਦੇ ਵਿੱਚ ਲਗਾਓ। ਕਿਉਂਕਿ ਪੁਲਿਸ ਦੀ ਭਰਤੀ, ਫੌਜ ਦੀ ਭਰਤੀ, ਉਹ ਫਿਜ਼ੀਕਲ ਉਹਦੇ ਲਈ ਬਹੁਤ ਹਥਿਆਰ ਹੈਗਾ ਕਿਸੇ ਵੀ ਲੜਾਈ ਨੂੰ ਜਿੱਤਣ ਦਾ। ਉਹ ਦੋ ਲਾਈਨ ਕਹਿੰਦੇ ਬੰਦ ਕਰਾਂਗੇ ਕਿ ਵੀ ਜਿਹੜੇ ਬੱਚਾ ਕਿਤਾਬਾਂ ਦੇ ਵਿੱਚ ਸਿਰ ਨਿਵਾ ਕੇ ਰੱਖਦਾ, ਉਹਦਾ ਸਿਰ ਹਮੇਸ਼ਾ ਉੱਚਾ ਰਹਿੰਦਾ। ਤਾਂ ਪੜ੍ਹਾਈ ਵੱਲ ਲੱਗੋ। ਇਸ ਉਮਰ 'ਚ ਡਿਸਟਰੈਕਸ਼ਨ ਬੜੀਆਂ ਹੁੰਦੀਆਂ, ਲੱਗਦਾ ਵੀ ਹੁਣ ਸਾਡੇ ਬੱਚੇ ਇੰਜੋਏ ਕਰਦੇ ਆ, ਅਸੀਂ ਬੜੀ ਉਹ ਟੀਵੀ ਦੇਖ ਰਹੇ ਨੇ, ਸੋਸ਼ਲ ਮੀਡੀਆ ਤੇ ਹੈ, ਨੈਟਫਲਿਕਸ ਚੱਲਦਾ। ਤਾਂ 2-3 ਸਾਲ ਹੀ ਤੁਹਾਨੂੰ ਸੰਨਿਆਸ ਲੈਣਾ ਪੈਣਾ। ਉਹ ਸੰਨਿਆਸ ਦੇ ਕੇ ਹੀ ਤੁਸੀਂ ਕੁਝ ਕਰ ਸਕਦੇ ਹੋ ਤੇ ਪੜ੍ਹਾਈ ਨਾਲ ਹੀ ਤੁਸੀਂ ਆਪਣਾ ਜਿਹੜਾ ਪ੍ਰੀਖਿਆ ਉਹਨੂੰ ਪਾਸ ਹੋਵੋਗੇ, ਹੋਰ ਕੋਈ ਵੀ ਰਸਤਾ ਨਹੀਂ ਹੈ। ਅਸੀਂ ਬੈਠਾਂਗੇ ਤੁਹਾਡੇ ਨਾਲ, ਤੁਸੀਂ ਕੋਈ ਸਵਾਲ ਪੁੱਛ ਸਕਦੇ ਹੋ ਕੋਈ ਉੱਠ ਕੇ। 5 ਮਿੰਟ ਦਾ ਸਮਾਂ ਹੋਏਗਾ। ਉਸ ਤੋਂ ਬਾਅਦ ਤੁਹਾਨੂੰ ਗਰਾਊਂਡ 'ਚ ਅਸੀਂ ਲਿਜਾ ਕੇ ਇੱਕ ਵਾਰ ਇੰਟਰੋਡਕਸ਼ਨ ਕਰਾ ਦਾਂਗੇ। ਜਿਹੜੇ ਕੋਚਿਸ ਵਗੈਰਾ ਹੈਗੇ ਨੇ, ਤੁਸੀਂ ਉਹਨਾਂ ਨਾਲ ਤਾਲਮੇਲ ਕਰ ਸਕਦੇ ਹੋ। ਸੰਦੀਪ ਜੀ ਹੋਰ ਹੋਣਗੇ ਜਿਹੜੇ।